ਕਲਕੇ ਗੋਲੀ ਲਕੇ ਮੋਰੋ ਯਕੀ ਮੈਟਰ ਦਾ ਸਭ ਇਹ ਮੈਟਰ ਹੈਗਾ ਜੀ ਸਤਕਾਰ ਸਿੰਘ ਹੈਪੀ ਨਾਂ ਦਾ ਬੰਦਾ ਹੈ ਇੱਕ ਉਹਨਾਂ ਦੀ ਸੁਪਰ ਸੀਟ ਜਿਹੜੀ ਹੁੰਦੀ ਆ ਬੀਜਾਂ ਦੀ ਦੁਕਾਨ ਆ ਉਹਨਾਂ ਨੇ ਇੱਕ ਸਟੇਟਮੈਂਟ ਲਿਖਾਈ ਕਿ ਸਾਡੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਇੱਕ ਦਾ ਨਾਂ ਸੀਗਾ ਸੁਖਵਿੰਦਰ ਸਿੰਘ ਨੋਨੀ ਇੱਕ ਅਨੁਪਛਾਤਾ ਸੀਗਾ ਇਹ ਠੱਠੀਆਂ ਮੰਡਾ ਦਾ ਰਹਿਣ ਵਾਲਾ ਆ ਇਹਨਾਂ ਨੇ ਆ ਕੇ ਹੈਪੀ ਦੇ ਨਾਲ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਗੈਂਗਸਟਰ ਬੈਠੇ ਨੇ ਦੋ ਇੱਕ ਗੋਪੀ ਲੰਬੜਦਾਰ ਤੇ ਦੂਜਾ ਹੈਗਾ ਮੁਖਪਰੀ ਸਿੰਘ ਉਹਦੇ ਨਾਲ ਗੱਲ ਕਰਾਈ ਤੇ ਪੈਸਿਆਂ ਦੀ ਡਿਮਾਂਡ ਕੀਤੀ ਇਹਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇਹਨਾਂ ਨੇ 2-3 ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰ ਦੇ ਮਾਰੇ ਪੈਸੇ ਦੇ ਦਿੱਤੇ ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਰੋਤੀ ਦੀ ਮੰਗ ਕੀਤੀ ਤੇ ਮੈਂ ਫਰੋਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ ਉਹਨੇ ਆਪਣੇ ਲਾਇਸੈਂਸੀ ਬੇਪਨ ਦੇ ਵਿੱਚੋਂ ਫਾਇਰ ਕੀਤਾ ਤੇ ਇਸਦੇ ਗੋਲੀ ਲੱਗ ਗਈ ਜਿਸ ਨਾਲ ਇਹਦੀ ਮੌਤ ਹੋ ਗਈ ਮਰਨ ਵਾਲਾ ਜਿਹੜਾ ਬੰਦਾ ਆ ਜੀ ਉਸ ਦੇ ਕੋਲੋਂ ਸੁਖਵਿੰਦਰ ਸਿੰਘ ਕੋਲੋਂ ਇੱਕ ਦੇਸੀ ਕਟਾ ਬਰਾਮਦ ਹੋਇਆ ਆ ਉਹਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸ਼ਖਕਤਰ ਸਿੰਘ ਦੇ ਬਿਆਨ ਦੇ ਮੁਤਾਬਕ ਸਰ ਇਹ ਕੀ 17 ਉਹ ਕੁ ਰਿਲੇਸ਼ਨ ਹੈ ਜੀ ਇਹ ਸੁਣਨ ਚ ਆਇਆ ਜੀ ਜਿਹੜਾ ਸਤਨਾਮ ਸਿੰਘ ਸੱਤਾ ਗੈਂਗਸਟਰ ਆ ਬਾਹਰ ਬੈਠਾ ਹੋਇਆ ਉਹਦੇ ਚਾਚੇ ਦਾ ਬੇਟਾ ਆ ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਪਹਿਲਾਂ ਵੀ ਕੋਈ ਹੈਗੇ ਕੋਈ ਜੁਰਮ ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਲਦ ਜਾਣੂ ਕਰਾਤਾ ਜਾਊਗਾ ਫਿਲਹਾਲ ਅਸੀਂ ਐਫਆ ਨੰਬਰ 172/24 ਇਹਨਾਂ ਸਾਰੇ ਬੰਦਿਆਂ ਦੇ ਗੇਸਟ ਰਜਿਸਟਰਡ ਕਰ ਦਿੱਤੀ। ਦੇਸੀ ਕਟਾ ਸਰ ਇਹ ਨੋਨੇਕੋਲ ਸੀ ਜਾਂ ਦੂਸਰੇ ਇਹਦੇ ਨਾਲ ਨੋਨੇਕੋਲ ਸੀਗਾ ਜੀ। ਨੋਨੇ ਦੇ ਮਗਰ ਜਦੋਂ ਭੱਜੇ ਨੇ ਉਹਨੇ ਫੈਰ ਕੀਤਾ ਤੇ ਦੇਸੀ ਕਟਾ ਨੋਨੇ ਕੋਲੋਂ ਬਰਾਮਦ ਹੋਇਆ।